ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ, ਜਿਹੜਾ ਅੰਮ੍ਰਿਤਸਰ ਦਾ ਇੰਟਰਨੈਸ਼ਨਲ ਏਅਰਪੋਰਟ ਆ, ਉਹਦੇ ਬਿਲਕੁਲ ਨਾਲ ਹੀ ਵੀਰ ਜੀ ਹੁਣਾਂ ਦਾ ਘਰ ਆ। ਇੱਥੇ ਹਰਮਨ ਵੀਰ ਕੋਲ ਅੱਜ ਆਪਾਂ ਆਏ ਆ ਤੇ 2 ਗਾਵਾਂ ਤੇ 1 ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ।
ਹੋਰ ਐਤਕੀ ਵੀਰ ਜੀ ਤੁਹਾਨੂੰ ਪਤਾ ਕਣਕ ਕੁਣਕ ਵਢਾਉਣ ਆ, ਡੰਗਰ ਵੀ ਥੋੜਾ ਜਿਹਾ ਘੱਟ ਲੱਭਦਾ, ਤੇਜ਼ੀ ਬੜੀ ਹੋਈ ਡੰਗਰਾਂ ਦੀ।
ਐਤਕੀ ਬੜੇ ਦਿਨ ਪਾਤੇ ਜੀ। ਠੀਕ ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਆਪਾਂ ਘਰਾਂ 'ਚੋਂ ਡੰਗਰ ਲੈਣੇ ਹੁੰਦੇ ਆ ਨਾ ਫਿਰ ਕੇ, ਵਪਾਰੀ ਕੋਲ ਲੈਂਦੇ ਨਹੀਂ ਇਹ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਨਾਂ ਵੀਰ ਜੀ ਮੇਰਾ ਹਰਮਨ ਜੀ, ਨੰਬਰ ਮੇਰਾ 8264142131 ਜੀ।
ਚਲੋ ਨਾਮ ਦੱਸ ਦਿਓ ਕਰੀ। ਹਾਂਜੀ, ਠੀਕ ਹੈ,
ਬਾਕੀ ਏਅਰਪੋਰਟ ਦੇ ਨਾਲ ਹੀ ਪਿੰਡ ਆਪਣਾ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ। ਏਅਰਪੋਰਟ ਦੀ ਕੰਧ ਬਿਲਕੁਲ ਨਾਲ ਹੀ ਹੈ, ਹਨਾ?
ਨਾਲ ਹੀ ਭਾਜੀ ਬੈਕ ਸਾਈਡ ਘਰ ਪੈ ਜਾਂਦਾ ਸਾਡਾ ਪਿੰਡ ਤੇ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਥਣ ਤੇ ਦੇਖ ਸਕਦੇ ਲਾਗੇ ਤੋਂ। ਉਸ ਤਰ੍ਹਾਂ ਇਹ ਕਿ ਸਾਂਭੀ ਸੁੰਭੀ ਚੰਗੀ ਆ। ਕਿੰਨੇ ਕੁ ਦੁੱਧ ਵਾਲੀ ਵੀਰ ਜੀ ਇਹ?
ਭਾਜੀ ਦੁੱਧ ਭਾਜੀ ਘਰ ਵਾਲੇ ਦੇ ਆਂਦੇ 13 ਕਿਲੋ ਚੋਂਦੇ ਰਹੇ ਆਮ ਸੇਵਾ ਤੇ ਹੀ ਦੇ।
ਅੱਛਾ,
ਹਾਂਜੀ, ਐਤਕੀ ਵੀ ਜ਼ਿਆਦਾ ਨਹੀਂ ਦੁੱਧ, ਮੈਂ 13-14 ਕਿਲੋ ਕੱਢੂਗੀ।
ਠੀਕ ਆ। ਇਹ ਕਿ ਸਾਂਭੀ ਸੁੰਭੀ ਚੰਗੀ ਆ ਤਰ੍ਹਾਂ।
ਹਾਂਜੀ, ਸੂਆ ਤੀਜਾ ਜੇ ਮੈਂ ਦਾ।
ਤੋਰੋ ਇੱਕ ਵਾਰੀ ਇਹਨੂੰ ਫਿਰ। ਆਹ ਦੇਖ ਸਕਦੇ ਜੀ।
ਜੀ ਭਾਜੀ ਪੂਰੀ
ਆ ਲੈ ਆਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਭਾਜੀ ਇਹਦਾ ਜਾਇਜ਼ ਹੀ ਕਰੀਏ।
ਕਿੰਨਾ ਕੁ?
ਮੁੱਲ ਇਹਦਾ 75 ਹੀ, 72 ਦੀ ਦੇ ਦਈਏ।
ਪੂਰੇ 70 ਦੀ ਦੇ ਦਈਏ।
ਦੇ ਦਾਂਗੇ, ਕੋਈ ਨਹੀਂ ਭਾਜੀ।
ਠੀਕ ਆ।
ਦੇਣ ਬਾਕੀ 10-12 ਮੈਂ ਲੈ ਜੂਗੀ, ਮੈਂ ਬਣੂਗੀ ਚੰਗੀ, ਦੁੱਧ ਦਾ ਰਿਕਾਰਡ ਚੰਗਾ ਮੈਂ ਨਾ ਭਾਜੀ।
ਅਜੇ ਤਿਆਰ ਹੋਣੀ ਆ। ਠੀਕ ਹੈ ਜੀ। ਬਾਕੀ ਇਹ ਹੈ ਕਿ ਭਾਰੀ ਮੱਝ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਣ ਕੇ ਵੇਖੇ।
ਹਾਂਜੀ, ਇਹ ਵੀਰ ਜੀ ਪਹਿਲੇ ਸੂਏ ਜੇ ਵੈੜ, ਠੰਡੀ ਸੀਲ ਠੰਡੀ ਬਹੁਤ ਜ਼ਿਆਦਾ ਆ ਤੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਗੱਲਬਾਤ ਹੀ ਨਹੀਂ ਜੀ।
ਆ ਵੀ ਗਾਵਾਂ ਦੋਵੇਂ ਗੱਭਣਾਂ ਹੀ ਆ। ਅੱਛਾ, ਠੀਕ ਆ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਦਾ ਤੇ ਵੀਰ ਜੀ ਦਿਨਾਂ ਦਾ ਤੁਹਾਨੂੰ ਪਤਾ ਆਈਡੀਆ ਹੀ ਹੁੰਦਾ ਵਾ, ਤੇ ਪਹਿਲਾਂ ਨਾ ਕਿਸੇ ਨੇ ਇਹਦਾ ਚੋਇਆ ਆ, ਤੇ ਬਾਕੀ ਸਾਡੇ ਅੰਦਾਜ਼ੇ ਨਾਲ ਤੇ ਦੁੱਧ 13-14 ਕਿਲੋ ਭਰੀ ਜਾਊਗੀ ਵੈੜ, ਜਿੱਡਾ ਇਹਦਾ ਕੱਦ ਵਜਨ ਬੋਡੀ ਵੇਟ ਹੈ ਜਿੱਡਾ।
ਹਾਂਜੀ ਹਾਂਜੀ ਹਾਂਜੀ, ਠੀਕ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਥਣ ਬੜਾ ਵਧੀਆ ਲੱਗਾ ਭਾਜੀ ਪਿਆ ਦਾ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਹਾਂਜੀ,
ਕੱਦ ਕਾਠ ਵੀ ਚੰਗਾ, ਇਹ ਆ ਕਿ ਚੰਗੇ ਕੱਦ ਕਾਠ ਦੀ ਆ। ਬਾਕੀ ਅਜੇ ਦਿਨ ਖੜਦੀ ਸੂਣ ਚ, ਚੰਗੀ ਤਿਆਰ ਹੋਊਗੀ। ਕੰਪੈਕਟ ਜੇ ਹਵਾਨਾ ਇਹਨੇ ਬਣਾਉਣਾ ਵਾ। ਅਜੇ ਲੈ ਆਓ। ਤੇ ਹੈਗੀ ਵੀ ਜਰਸੀ ਕ੍ਰੋਸ ਚ ਆ।
ਗਰਮੀ ਨਹੀਂ ਮਨਾਉਣ ਵਾਲੀ ਭਾਜੀ।
ਤੇ ਗਰਮੀਆਂ 'ਚ ਕਾੜ ਕੱਢਣ ਵਾਲੀ ਆ ਜਿਹੜੀ।
ਬਾਕੀ ਸੀਲ ਠੰਡੀ ਭਾਜੀ ਬਹੁਤ ਜ਼ਿਆਦਾ ਵਾ।
ਬਾਕੀ ਪਹਿਲਣ ਦੇ ਹਿਸਾਬ ਨਾਲ ਲਾਈਏ ਤਾਂ ਕੱਦ ਚੰਗਾ ਵਾ ਜਿਹੜਾ ਇਹਦਾ, ਤੇ ਉਤਰਾ ਵੀ ਠੰਡੀ ਧੀਰੀ ਆ। ਤੇ ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਭਾਜੀ ਜਾਇਜ਼ ਹੀ ਆ।
ਕਿੰਨਾ?
ਇਹਦਾ ਮੁੱਲ 40,000 ਜੀ।
ਅੱਛਾ।
ਦੋ ਛੱਡ ਦਾਂਗੇ।
ਅੱਛਾ, 38,000 ਦੀ।
38,000 ਦੀ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਣ ਤਾਨ?
ਕਰ ਦਾਂਗੇ ਭਾਜੀ ਥੋੜਾ ਬਹੁਤਾ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਆ ਵੀ ਗੱਭਣ ਜੇ?
ਇਹ ਭਾਜੀ ਜਰਸੀ ਕ੍ਰੋਸ ਆ ਥੋੜੀ।
ਠੀਕ ਆ।
ਸੀਲ ਭਾਜੀ ਬਹੁਤ ਜ਼ਿਆਦਾ ਵਾ। ਜਿਸ ਤਰ੍ਹਾਂ ਮਰਜ਼ੀ ਭਾਜੀ, ਢਿੱਲਾਂ ਢੁੱਲਾਂ ਬੜੀਆਂ।
ਠੀਕ ਹੈ।
ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਘਰ ਵਾਲੇ ਭਾਜੀ ਆਂਦੇ 11-12 ਲੀਟਰ ਚੋਇਆ ਇਹਦੇ ਥੱਲੋਂ।
ਅੱਛਾ।
ਤੇ ਬਾਕੀ ਚਲੋ ਜ਼ਿਆਦਾ ਨਹੀਂ, 12 ਲੀਟਰ ਹੀ ਦਈ ਜਾਵੇ, ਬੜਾ ਹੁੰਦਾ ਦੁੱਧ।
ਤੋਰੋ ਹਾਂ ਇੱਕ ਵਾਰੀ ਇਹਨੂੰ ਫਿਰ।
ਆ ਸ਼ਹਿਰ ਚ ਭਾਜੀ ਹੁੰਦੀ ਹੈ।
ਬਾਕੀ ਇਹ ਵੀ ਗਰਮੀਆਂ 'ਚ ਕਾੜ ਕੱਢਣ ਲਈ ਆ ਜਿਹੜੀ। 11-12 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਅਜੇ ਤਿਆਰ ਹੋਣੀ ਆ, ਉਹਦੇ ਕਰਕੇ ਥੋੜਾ ਹਵਾਨਾ 'ਚ ਗਾਂਹ ਨੂੰ ਜ਼ਿਆਦਾ ਦਿਖਾਉਂਦੀ ਆ। ਉਸ ਤਰ੍ਹਾਂ ਥੋੜੀ ਕੁ ਸਾਂਭ ਇਹਦੀ ਥੋੜੀ ਘੱਟ ਹੋਈ ਆ।
ਵੀਰ ਜੀ, ਮਾਤ ਹੀ ਬੰਦਾ ਵਿਚਾਰਾ ਨਾ।
ਅੱਛਾ।
ਭੱਠੇ ਤੇ ਲੱਗਾ ਸੀ, ਦਿਹਾੜੀ ਜਾਂਦਾ ਸੀ ਵਿਚਾਰੇ ਕੋਲ ਸਾਂਭ ਘੱਟ ਹੋਈ ਸੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ 35 ਜੇ।
ਅੱਛਾ।
30,000 ਦੀ ਗਾਈ ਦੇ ਦਾਂਗੇ, ਬਾਕੀ ਸੀਲ ਠੰਡੀ ਵਿਖਾ ਲਓ।
ਠੀਕ ਆ। ਹਾਂਜੀ। 30 ਚੋਂ ਕਰਨਾ ਮਾਣ ਤਾਨ?
ਕਰ ਦਾਂਗੇ ਭਾਜੀ, ਤੁਸੀਂ ਕਰ ਦਿਓ।
2000 ਛੱਡ ਦਈਏ ਫਿਰ।
ਛੱਡ ਦਾਂਗੇ ਭਾਜੀ, ਕੋਈ ਨਹੀਂ, ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ?
ਕੋਈ ਨਹੀਂ ਭਾਜੀ, ਦੇ ਦਾਂਗੇ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਗੱਭਣ ਡੰਗਰ ਆ, ਆਪਣੀ ਤਸੱਲੀ ਕਰਕੇ, ਪਾਸ ਕਰਕੇ ਤੇ ਜ਼ਿੰਮੇਵਾਰੀ ਤੇ ਪਸ਼ੂ ਖੜੋ ਆਪਣਾ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਖ ਚਾਖ ਕੇ ਕੋਈ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।